ਬਰਨਾਲਾ ਵਿੱਚ ਇੱਕ ਨੌਜਵਾਨ ਵੱਲੋਂ ਖੁਦ ਨੂੰ ਗੋਲੀ ਮਾਰ ਕੇ ਕੀਤੀ ਗਈ ਆਤਮ ਹੱਤਿਆ। ਬਰਨਾਲਾ ਦੇ ਪਿੰਡ ਸੁਖਪੁਰਾ ਮੋੜ ਦੀ ਘਟਨਾ ਹੈ। ਇੱਕ ਨੌਜਵਾਨ ਕਨੇਡਾ ਦੀ ਫਾਈਲ ਰਿਫਿਊਜ ਹੋ ਜਾਣ ਕਾਰਨ ਚੱਕਿਆ ਗਿਆ ਨੌਜਵਾਨ ਵੱਲੋਂ ਇਹ ਕਦਮ। ਮ੍ਰਿਤਕ ਯੁਵਕ ਦੀ ਭੈਣ ਕਨੇਡਾ ਗਈ ਹੋਈ ਹੈ ਅਤੇ ਉਸ ਦਾ ਭਰਾ ਵੀ ਗਿਆ ਹੋਇਆ ਹੈ ਕਨੇਡਾ ਤੇ ਉਸ ਦੀ ਫਾਈਲ ਜੋ ਕਿ ਕਨੇਡਾ ਦੀ ਰਿਜੈਕਟ ਹੋ ਗਈ, ਜਿਸ ਤੋਂ ਬਾਅਦ ਡਿਪਰੈਸ਼ਨ ਵਿੱਚ ਰਹਿੰਦਾ ਸੀ ਨੌਜਵਾਨ ਤੇ ਨੌਜਵਾਨ ਵੱਲੋਂ ਇੱਕ ਪਿਸਤੌਲ ਨਾਲ ਆਪਣੇ ਘਰ ਵਿੱਚ ਹੀ ਖੁਦ ਨੂੰ ਗੋਲੀ ਮਾਰ ਲਈ। ਘਟਨਾ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਅਤੇ ਸ਼ਵ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ। ਮ੍ਰਿਤਕ ਨੌਜਵਾਨ ਦੇ ਪਿਤਾ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਅਤੇ ਨੌਜਵਾਨ ਦੀ ਮੌਤ ਤੋਂ ਬਾਅਦ ਪਿੰਡ ਵਿੱਚ ਸ਼ੋਕ ਦੀ ਲਹਿਰ ਫੈਲ ਗਈ ਹੈ। ਆਓ ਜਾਣਦੇ ਹਾਂ ਕੀ ਕਹਿਣਾ ਹੈ ਪੁਲਿਸ ਦਾ।
ਬਾਈ ਜੀ, ਮੇਰਾ ਨਾਮ ਬਲਜਿੰਦਰ ਸਿੰਘ ਸੋਤਰਾ, ਸਰਪੰਚ ਹੈ ਜੀ ਮੈਂ ਮੌਜੂਦਾ। ਅੱਜ ਇਹ ਤਕਰੀਬਨ 7:30 ਵਜੇ ਦੀ ਗੱਲ ਹੈ ਜੀ। ਸਾਡੇ ਪਿੰਡ ਦਾ ਬੱਚਾ ਸੀਗਾ, ਤਕਰੀਬਨ 19 ਕੁ ਸਾਲ ਦੀ ਉਮਰ ਸੀ ਇਹਨਾਂ ਦੀ ਤੇ ਇਹਨਾਂ ਦੇ ਮੰਨ ਕੇ ਚਲੋ ਫਾਈਲ ਆਈ ਸੀ, ਰਿਫਿਊਜ਼ਲ ਆ ਗਈ ਜੀ। ਉਹ ਚੀਜ਼ ਦੀ ਟੈਨਸ਼ਨ ਲੈ ਕੇ ਬੱਚੇ ਨੇ ਸੁਸਾਈਡ ਕਰ ਲਿਆ। ਠੀਕ ਆ, ਬੱਚੇ ਦੇ ਵੀ ਮੰਨ ਕੇ ਚਲੋ ਦੋ ਬ੍ਰਦਰ ਹੁੰਦੇ, ਇੱਕ ਸਿਸਟਰ ਇੱਕ ਬ੍ਰਦਰ ਆ ਤੇ ਉਹ ਬਾਹਰ ਸੀਗੇ ਤੇ ਕੋਈ ਇੱਦਾਂ ਦਾ ਵਧੀਆ ਬੱਚਾ ਸੀਗਾ, ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਸੀਗਾ। ਤੇ ਵੱਡੀ ਗੱਲ ਇੱਥੇ ਹੈ ਕਿ ਇਹ ਨਿਬੜਦੀ ਆ ਕਿ ਸਭ ਤੋਂ ਪਹਿਲਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਚਲੋ ਕੋਈ ਵੀ ਦਿੱਕਤ ਆਵੇ ਆਪਣੇ ਮਾਂ ਪਿਓ ਨਾਲ, ਆਪਣੇ ਯਾਰ ਦੋਸਤਾਂ ਨਾਲ, ਠੀਕ ਹੈ, ਸ਼ੇਅਰ ਕਰੋ ਤਾਂ ਕਿ ਦੇਖੋ ਉਹਨਾਂ ਦਾ ਮਾਂ ਪਿਓ ਦਾ ਕੀ ਕਸੂਰ ਸੀਗਾ ਜਾਂ ਬੱਚੇ ਦਾ ਕੀ ਕਸੂਰ ਸੀ, ਬਾਅਦ 'ਚ ਵੀ ਉਹ ਹੋ ਸਕਦਾ ਸੀਗਾ ਨਾ। ਠੀਕ ਆ, ਲਾਈਫ ਬਹੁਤ ਵੱਡੀ ਆ ਵੀਰੇ। ਠੀਕ ਆ, ਤੇ ਜਿਹੜੀ ਅੱਜ ਇਹ ਘਟਨਾ ਹੋਈ ਹੈ, ਮੈਂ ਨਹੀਂ ਚਾਹੁੰਦਾ ਕਿਸੇ ਹੋਰ ਪਿੰਡ ਕਿਸੇ ਵੀਰ ਭਾਈ ਨਾਲ ਹੋਵੇ। ਸਾਡੇ ਅੱਜ ਸਾਰੇ ਪਿੰਡ ਦੇ ਵੀ ਮੰਨ ਕੇ ਚਲੋ ਬਹੁਤ ਹੀ ਜ਼ਿਆਦਾ ਦੁਖਦਾਇਕ ਘਟਨਾ ਗੀ, ਚੁੱਲ੍ਹੇ ਬੰਦ ਹੋ ਗਏ ਸਾਰੇ ਪਿੰਡ ਦੇ ਸਾਡੇ। ਬਹੁਤ ਹੀ ਹੋਣਹਾਰ ਬੱਚਾ ਸੀਗਾ। ਠੀਕ ਆ, ਮੇਰਾ ਹੋਰਾਂ ਵੀ ਮੇਰੇ ਸਾਥੀਆਂ ਨੂੰ, ਮੇਰੇ ਛੋਟੇ ਜਾਂ ਵੱਡੇ ਵੀਰ ਭਰਾਵਾਂ ਨੂੰ ਇਹ ਬੇਨਤੀ ਆ ਕਿ ਇਹੋ ਜਿਹਾ ਕੋਈ ਵੀ ਕਦਮ ਨਾ ਚੱਕੋ। ਲਾਈਫ ਬਹੁਤ ਵੱਡੀ ਆ। ਠੀਕ ਆ, ਮਾਂ ਪਿਓ ਨੂੰ ਜਿਉਂਦੇ ਮਾਰ ਗਿਆ। ਠੀਕ ਆ, ਉਹ ਤਾਂ ਚਲਾ ਗਿਆ ਦੁਨੀਆ ਤੋਂ, ਅਸੀਂ ਰਹਿ ਗਏ। ਠੀਕ ਆ, ਸਾਨੂੰ ਸਾਰੀ ਉਮਰ ਦਾ ਇਹ ਅਫਸੋਸ ਰਹੂਗਾ ਕਿ ਸਾਡਾ ਬੱਚਾ ਇੱਦਾਂ ਚਲਾ ਗਿਆ, ਸਾਨੂੰ ਕੋਈ ਪਤਾ ਵੀ ਨਹੀਂ ਲੱਗਿਆ।
ਜੇ ਸੁਭਾਅ ਦੀ ਗੱਲ ਕਰੀਏ, ਕਿਹੋ ਜਿਹਾ ਸੁਭਾਅ ਸੀ ਜੀ ਮੁੰਡੇ ਦਾ?
ਬਹੁਤ ਹੀ ਨਿੱਘਾ ਸੁਭਾਅ ਸੀਗਾ ਜੀ। ਅੱਜ ਕੱਲ੍ਹ ਦੇ ਆਪਾਂ ਦੇਖਦੇ ਹਾਂ, ਮਾਂ ਪਿਓ ਨਾਲ ਕੋਈ ਕੰਮ ਨਹੀਂ ਕਰਵਾਉਂਦਾ। ਸੁਬਾਹ ਉੱਠਣਾ ਉਹਨਾਂ ਨੇ, ਠੀਕ ਆ, ਪਹਿਲਾਂ ਆਪਦੀ ਮਾਤਾ ਦੇ ਨਾਲ ਗੁਰੂ ਘਰ ਜਾਣਾ, ਸ਼ਾਮ ਨੂੰ ਗੁਰੂ ਘਰ ਜਾਣਾ, ਉਸ ਤੋਂ ਬਾਅਦ ਘਰ ਦੇ ਕੰਮਾਂ ਵਿੱਚ ਵੀ ਹੱਥ ਵਟਾਉਂਦਾ ਸੀਗਾ। ਅੱਜ ਵੀ ਹਰ ਵਾਰ ਦੀ ਤਰ੍ਹਾਂ ਆਪਦੀ ਮਾਤਾ ਦੇ ਨਾਲ ਵੀ ਕੂੜੇ ਦਾ ਕੰਮ ਕਰਵਾਇਆ। ਉਹਦੇ ਫਾਦਰ ਸਾਹਿਬ ਦੁੱਧ ਦਾ ਕੰਮ ਕਰਦੇ ਨੇ ਲੰਮੇ 20 ਸਾਲਾਂ ਤੋਂ ਤੇ ਉਹ ਸੁਬਾਹ ਦੁੱਧ ਪਾਉਣ ਚਲੇ ਗਏ ਤੇ ਆਪਦੀ ਮਾਤਾ ਨਾਲ ਮੰਨ ਕੇ ਚਲੋ ਪਸ਼ੂਆਂ ਸਾਂਭੇ ਆ। ਠੀਕ ਹੈ, ਦਾਦੀ ਜੀ ਦਾ ਅੱਖਾਂ ਦਾ ਆਪਰੇਸ਼ਨ ਹੋਇਆ ਵੈਸੇ, ਉਹਦੀ ਦਵਾਈ ਪਾਈ ਅੱਖਾਂ ਦੀ ਤੇ ਦਾਦੀ ਜੀ ਤੇ ਇਹਦੀ ਮਾਤਾ ਜੀ ਕੱਪੜਿਆਂ ਦਾ ਧੋਣ ਲੱਗ ਗਏ। ਉਸ ਤੋਂ ਬਾਅਦ ਜਦੀ ਬਸ ਆਵਾਜ਼ ਆਈ ਤੇ ਅੰਦਰ ਚਲੇ ਗਏ, ਦੇਖਿਆ ਤਾਂ ਵੀ ਬੱਚੇ ਨੇ ਸੁਸਾਈਡ ਕਰ ਲਿਆ ਜੀ।
ਲੱਗਦਾ ਕਿਤੇ ਨਾ ਕਿਤੇ ਬੱਚਿਆਂ ਨੂੰ ਜਾਗਰੂਕ ਹੋਣਾ ਚਾਹੀਦਾ। ਚਲੋ ਫਾਈਲ ਸੀ, ਰਿਫਿਊਜ਼ਲ ਆ ਗਈ, ਦੂਹਰੀ ਵਾਰ ਵੀ ਲੱਗ ਜਾਂਦੀ।
ਹਾਂਜੀ ਹਾਂਜੀ ਹਾਂਜੀ, ਬਸ ਇੱਦਾਂ ਹੀ ਕਹਿਣਾ ਚਾਹੁੰਦਾ ਕਿ ਕੋਈ ਵੀ ਗੱਲਬਾਤ ਆ ਵੀ ਆਪਦੇ ਮਾਂ ਪਿਓ ਨਾਲ ਸ਼ੇਅਰ ਕਰੋ, ਆਪਦੇ ਭੈਣ ਭਾਈਆਂ ਨਾਲ, ਯਾਰ ਦੋਸਤਾਂ ਨਾਲ ਸ਼ੇਅਰ ਕਰੋ, ਐਡਾ ਵੱਡਾ ਕਦਮ ਨਾ ਚੱਕਿਆ ਜਾਵੇ ਜੀ।
ਮੈਂ SHO Gurmandar Singh, ਥਾਣਾ ਸਹਿਣਾ।
ਤੇ ਅੱਜ ਸਾਨੂੰ ਸਵੇਰੇ 7:45 ਵਜੇ ਇੱਕ ਇੰਟੀਮੇਸ਼ਨ ਆਈ ਸੀ ਕਿ ਪਿੰਡ ਸੁਖਪੁਰਾ ਮੌੜ ਇੱਕ ਲੜਕਾ ਦਿਲਪ੍ਰੀਤ ਸਿੰਘ ਹੈ, ਉਮਰ ਉਹਦੀ ਕਰੀਬ 20 ਕੁ ਸਾਲ ਹੈ ਤੇ ਉਹਨੇ ਗਨ ਸ਼ਾਟ ਨਾਲ ਵੀ ਸੁਸਾਈਡ ਕਰ ਲਿਆ। ਤੇ ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਪਹੁੰਚ ਕੇ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ ਆ ਔਰ ਬਾਡੀ ਮੋਰਚਰੀ ਵਿੱਚ ਰਖਵਾਈ ਔਰ ਤਲਾਸ਼ੀ ਕਰੀ ਕਿ ਕੋਈ ਸੁਸਾਈਡ ਨੋਟ ਵਗੈਰਾ ਨਹੀਂ ਮਿਲਿਆ। ਤਾਂ ਉਹਦੇ ਮਾਪਿਓ ਤੋਂ ਪਤਾ ਲੱਗਿਆ ਕਿ ਇਹ ਬੱਚਾ ਪਿਛਲੇ ਕਾਫੀ ਸਮੇਂ ਤੋਂ ਥੋੜਾ ਡਿਪਰੈਸ਼ਨ ਦੇ ਵਿੱਚ ਸੀ। ਇਹਦੀ ਵੱਡੀ ਭੈਣ ਪਹਿਲਾਂ ਕਨੇਡਾ ਗਈ ਹੋਈ ਹੈ, ਇਹਦੇ ਤਾਇਆ ਜੀ ਕਨੇਡਾ ਨੇ, ਤਾਈ ਦਾ ਪਰਿਵਾਰ, ਤਾਈ ਦੇ ਬੇਟੀ ਔਰ ਬੇਟੀ ਕਨੇਡਾ 'ਚ ਸੈਟਲ ਨੇ। ਔਰ ਇਸ ਮੁੰਡੇ ਦੀ ਸਾਲ ਹੋ ਗਿਆ ਇਹ ਟਰਾਈ ਕਰ ਰਿਹਾ ਸੀ ਬਾਹਰ ਜਾਣ ਦੀ, ਪਰ ਇਹਦੀ ਰਿਫਿਊਜ਼ਲ ਆ ਰਹੀ ਸੀ ਵਾਰ-ਵਾਰ ਤੇ ਰਿਫਿਊਜ਼ਲ ਆਉਣ ਕਰਕੇ ਵੀ ਇਹ ਵਾਰ-ਵਾਰ ਪਰੇਸ਼ਾਨ ਰਹਿੰਦਾ ਸੀ। ਤਾਂ ਇਹਦੇ ਪਾਪਾ ਜੋ ਬਲਾਕ ਸੈਕਟਰੀ ਨੇ ਅਜੈਬ ਸਿੰਘ, ਉਹ ਵੀ ਕਾਫੀ ਸਮਝਾਉਂਦੇ ਸੀ ਤੇ ਵੀ ਕੋਈ ਗੱਲ ਨਹੀਂ, ਵੀ ਹਰ ਚੀਜ਼ ਨਹੀਂ ਵੀ ਫੋਰਨ ਹੀ ਨਹੀਂ ਹੈ, ਵੀ ਤੁਸੀਂ ਆਪਣਾ ਇੱਥੇ ਆਪਣਾ ਛੋਟਾ ਮੋਟਾ ਕੰਮ ਕਰ ਲਓ। ਜ਼ਮੀਨ ਇਹਨਾਂ ਕੋਲੇ ਹੈ ਨਹੀਂ ਸੀ, ਤਾਂ ਇਸ ਕਰਕੇ ਵੀ ਉਹ ਡਿਪਰੈਸ਼ਨ ਦੇ ਵਿੱਚ ਸੀਗਾ। ਤੇ ਅੱਜ ਘਰੇ ਦਾਦੀ ਵੀ ਮੌਜੂਦ ਸੀ, ਉਹਦੀ ਮਾਂ ਵੀ ਮੌਜੂਦ ਸੀ ਔਰ ਦੂਸਰੇ ਕਮਰੇ 'ਚ ਜਾ ਕੇ ਇਹਨੇ ਗਨ ਪਈ ਸੀ, ਉਹਦੇ ਨਾਲ ਆਪਦੇ ਗੋਲੀ ਮਾਰ ਲਈ। ਆਹ ਬੋਡੀ ਪੋਸਟ 'ਚ ਰਖਵਾ ਦਿੱਤੀ ਗਈ ਹੈ। ਆਮ ਬਾਡੀ ਦਾ ਪੋਸਟਮਾਰਟਮ ਕਰਵਾ ਕੇ 194 BNSS ਦੀ ਕਾਰਵਾਈ ਅਮਲ 'ਚ ਲਿਆ ਕੇ ਬਾਡੀ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਹੈ।